ਐਸ ਸੀ ਰਾਖਵਾਂਕਰਨ ਦੇ ਅੰਦਰ ਹੋਰ ਰਾਖਵਾਂਕਰਨ, ਬਿਲਕੁਲ ਜੀ, ਰਾਖਵਾਂਕਰਨ ਕੋਟੇ ਦੇ ਅੰਦਰ ਹੀ ਕੋਟਾ ਮਨਜ਼ੂਰ। ਤੇ ਇਸ ਮਨਜ਼ੂਰੀ ਨੇ ਸੰਕੇਤ ਕੀਤਾ ਕਿ ਦੇਸ਼ ਦੇ ਵਿੱਚ ਜਾਤੀ ਜਨਗਣਨਾ ਹੋ ਸਕਦੀ ਹੈ, ਜਾਤੀ ਜਨਗਣਨਾ ਦੇ ਸੰਕੇਤ ਮਿਲਣ ਲੱਗੇ ਨੇ। ਮਾਨਯੋਗ ਸੁਪਰੀਮ ਕੋਰਟ ਦੇ ਵਿੱਚ ਪੰਜਾਬ ਨਾਲ ਸੰਬੰਧਿਤ ਇੱਕ ਕੇਸ ਸੁਣਵਾਈ ਅਧੀਨ ਸੀ। ਉਸ ਕੇਸ ਦੇ ਹਵਾਲੇ ਨਾਲ ਇਹ ਫੈਸਲਾ ਆਇਆ ਕਿ ਐਸ ਸੀ ਐਸ ਟੀ ਕੋਟੇ ਦੇ ਵਿੱਚ ਕੋਟਾ ਮਨਜ਼ੂਰ। ਇਸ ਵਿੱਚ ਕਰੀਮ ਲੇਅਰ ਨੂੰ ਵੀ ਲਾਗੂ ਕਰੋ। ਸੁਪਰੀਮ ਕੋਰਟ ਨੇ ਇਹ ਵੀ ਕਿਹਾ ਕਿ ਕਰੀਮ ਲੇਅਰ ਨੂੰ ਵੀ ਚਿੰਨ੍ਹਿਤ ਕਰੋ, ਜਿਹੜਾ ਐਸ ਸੀ ਐਸ ਟੀ ਭਾਈਚਾਰੇ ਦੇ ਅੰਦਰ ਹੀ ਉਹਨਾਂ ਦੇ ਹੱਕਾਂ ਨੂੰ ਖਾਈ ਜਾਂਦਾ ਹੈ। ਇੱਕ ਪਾਸੇ ਇਹ ਹੁਕਮ ਆ ਗਏ ਕਿ ਬਕਾਇਦਾ ਤੌਰ ਤੇ ਅਨੁਸੂਚਿਤ ਜਾਤੀਆਂ ਦੇ ਅੰਦਰ ਜਿਹੜੀਆਂ ਜਨਜਾਤੀਆਂ ਨੇ, ਉਹਨਾਂ ਦੇ ਕੋਟੇ ਦੀ ਵੀ ਵਰਗ ਵੰਡ ਹੋਣੀ ਚਾਹੀਦੀ ਹੈ, ਉਹਨਾਂ 'ਚ ਵੀ ਕੋਟਾ ਉਹਨਾਂ ਦੀ ਤੈਅ ਗਿਣਤੀ ਦੇ ਅਨੁਸਾਰ ਵੰਡਿਆ ਜਾਣਾ ਚਾਹੀਦਾ। ਤੇ ਦੂਸਰੇ ਪਾਸੇ ਇਹ ਵੀ ਤੈਅ ਹੋ ਗਿਆ ਕਿ ਇਹ ਅਧਿਕਾਰ ਖੇਤਰ ਸੂਬਿਆਂ ਕੋਲ ਹੋਏਗਾ, ਇਸ ਤਹਿਤ ਅੱਗੇ ਵਧਣਾ ਸੂਬਿਆਂ ਦੀ ਜ਼ਿੰਮੇਵਾਰੀ ਹੋਏਗੀ। ਵੈਸੇ ਸੁਪਰੀਮ ਕੋਰਟ ਨੇ ਆਪਣਾ ਵੀਹ ਸਾਲ ਪੁਰਾਣਾ ਕੇਸ ਹੀ ਕੇਸ ਦੇ ਫੈਸਲੇ ਨੂੰ ਇਹ ਬਦਲਿਆ, ਵੀਹ ਸਾਲ ਪਹਿਲਾਂ ਵਾਲੇ ਫੈਸਲੇ 'ਚ ਤਬਦੀਲੀ ਲਿਆਂਦੀ ਹੈ। ਦੋ ਹਜ਼ਾਰ ਚਾਰ 'ਚ ਇੱਕ ਕੇਸ ਸਾਹਮਣੇ ਆਇਆ ਸੀਗਾ, ਚਨੇਬ ਬਨਾਮ ਆਂਧਰਾ। ਇਸ ਫੈਸਲੇ ਨੂੰ ਹੁਣ ਰੱਦ ਕੀਤਾ ਗਿਆ ਇੱਕ ਤਰ੍ਹਾਂ ਨਾਲ। ਉਸ ਸਮੇਂ ਕਿਹਾ ਗਿਆ ਸੀਗਾ ਕਿ ਸੂਬਿਆਂ ਸਰਕਾਰਾਂ ਕੋਲ ਸੂਬਿਆਂ ਦੀਆਂ ਸਰਕਾਰਾਂ ਕੋਲ ਰਾਖਵੇਂ ਕੋਟੇ ਦੇ ਤਹਿਤ ਸਬ ਸਬ ਕੈਟਾਗਰੀ ਨਹੀਂ ਬਣਾ ਸਕਦੀਆਂ। ਉਸ ਸਮੇਂ ਸੀਗਾ ਕਿ ਜਿੰਨਾ ਰਾਖਵਾਂਕਰਨ ਮਿਲਿਆ ਹੋਇਆ, ਉਹਦੇ ਅੰਦਰ ਸਬ ਕੈਟਾਗਰੀਆਂ ਨਹੀਂ ਬਣ ਸਕਦੀਆਂ। ਦੋ ਹਜ਼ਾਰ ਚਾਰ ਦਾ ਫੈਸਲਾ ਹੈ, ਪਰ ਉਸ ਨੂੰ ਹੁਣ ਸੁਪਰੀਮ ਕੋਰਟ ਦਾ ਹੀ ਫੈਸਲਾ ਸੀ, ਉਸ ਨੂੰ ਹੀ ਸੁਪਰੀਮ ਕੋਰਟ ਨੇ ਪਲਟਿਆ। ਹੁਣ ਸੱਤ ਜੱਜਾਂ ਦੇ ਬੈਂਚ ਦੇ ਵਿੱਚ ਛੇ ਇੱਕ ਦੇ ਸਹਿਮਤੀ ਤੇ ਫੈਸਲਾ ਆਇਆ। ਛੇ ਜੱਜ ਸਹਿਮਤ ਸੀਗੇ, ਇੱਕ ਦੀ ਅਸਹਿਮਤੀ ਸੀ, ਇਸ ਲਈ ਬਹੁਗਿਣਤੀ ਦੇ ਹਵਾਲੇ ਨਾਲ ਛੇ ਇੱਕ ਦੇ ਹਵਾਲੇ ਨਾਲ ਫੈਸਲਾ ਆਇਆ ਕਿ ਐਸ ਸੀ ਐਸ ਟੀ ਦੇ ਕੋਟੇ ਦੇ ਵਿੱਚ ਹੁਣ ਰਾਖਵੇਂਕਰਨ ਦੇ ਕੋਟੇ ਦੇ ਅੰਦਰ ਹੀ ਕੋਟਾ ਮਨਜ਼ੂਰ ਹੋ ਗਿਆ। ਹੁਣ ਇਸ ਨੂੰ ਜੇ ਮੈਂ ਪੰਜਾਬ ਦੇ ਹਵਾਲੇ ਨਾਲ ਕਹਾਂ ਤਾਂ ਦੋ ਹਜ਼ਾਰ ਛੇ 'ਚ ਜਿਸ ਕੇਸ ਤੋਂ ਇਹ ਮਾਮਲਾ ਨੂੰ ਪੂਰੇ ਦੇਸ਼ 'ਚ ਲਾਗੂ ਹੋਣਾ, ਪੰਜਾਬ ਦੇ ਇੱਕ ਮਾਮਲੇ 'ਚ ਇਹ ਫੈਸਲਾ ਸਾਹਮਣੇ ਆ ਰਿਹਾ। ਪੰਜਾਬ ਸਰਕਾਰ ਨੇ ਸਾਲ ਦੋ ਹਜ਼ਾਰ ਛੇ ਦੇ ਅੰਦਰ ਇੱਕ ਕਾਨੂੰਨ ਬਣਾਇਆ, ਜਿਹਦੇ ਤਹਿਤ ਸੂਬੇ ਦੇ ਅੰਦਰ ਐਸ ਸੀ ਐਸ ਟੀ ਕੈਟਾਗਰੀ ਦੇ ਤਹਿਤ ਮਿਲਣ ਵਾਲੇ ਰਾਖਵੇਂ ਦੇ ਰਾਖਵਾਂਕਰਨ ਦੇ ਵਿੱਚ ਪੰਜਾਹ ਫੀਸਦੀ ਹੈ ਪਹਿਲ ਦੇ ਤਹਿਤ ਤੇ ਬਾਲਮੀਕੀ ਭਾਈਚਾਰੇ ਤੇ ਮਜ਼ਹਬੀ ਭਾਈਚਾਰੇ ਨੂੰ ਥਾਂ ਦਿੱਤਾ। ਮਤਲਬ ਜਿੰਨਾ ਐਸਸੀ ਭਾਈਚਾਰੇ ਲਈ ਰਾਖਵਾਂਕਰਨ ਹੈਗਾ, ਉਸ ਰਾਖਵਾਂਕਰਨ ਦੀ ਮਤਲਬ ਉਹਦੀ ਉਹਦੇ ਤਹਿਤ ਜਿਵੇਂ ਮੰਨ ਲਓ ਕਿ ਐਸਸੀ ਭਾਈਚਾਰੇ ਦੇ ਲਈ ਪੰਦਰਾਂ ਪਰਸੈਂਟ ਹੈ, ਐਸਟੀ ਦੇ ਲਈ ਸੱਤ ਪੁਆਇੰਟ ਸਾਢੇ ਸੱਤ ਪਰਸੈਂਟ ਹੈ। ਸੋ ਉਸ ਤਹਿਤ ਜਿਹੜਾ ਉਹ ਰਾਖਵਾਂਕਰਨ ਨਿਰਧਾਰਤ ਹੈ, ਉਹਦੇ ਵਿੱਚੋਂ ਪੰਜਾਹ ਪਰਸੈਂਟ ਇਹਨਾਂ ਨੇ ਪਹਿਲ ਦਿੱਤੀ ਕਿ ਬਾਲਮੀਕੀ ਔਰ ਮਜ਼ਹਬੀ ਸਿੱਖ ਭਾਈਚਾਰੇ ਨੂੰ। ਇਸ ਨੂੰ ਲੈ ਕੇ ਮਾਮਲਾ ਅਦਾਲਤ ਚਲਾ ਗਿਆ।
ਕੁਝ ਧਿਰਾਂ ਅਦਾਲਤ ਪਹੁੰਚ ਗਈਆਂ ਤੇ ਜਦੋਂ ਅਦਾਲਤ ਗਈਆਂ, ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਇਸ ਨੂੰ ਚੁਣੌਤੀ ਦਿੱਤੀ ਗਈ। ਹਾਈ ਕੋਰਟ ਨੇ ਦੋ ਹਜ਼ਾਰ ਦਸ ਦੇ ਵਿੱਚ ਇਸ ਨੂੰ ਰੱਦ ਕਰਤਾ। ਪੰਜਾਬ ਸਰਕਾਰ ਦੇ ਇਸ ਫੈਸਲੇ ਨੂੰ ਮਾਨਤਾ ਨਹੀਂ ਮਿਲੀ ਹਾਈ ਕੋਰਟ ਦੇ ਵਿੱਚ ਤੇ ਹਾਈ ਕੋਰਟ ਨੇ ਇਸ ਦੇ ਖਿਲਾਫ, ਮਤਲਬ ਹਾਈ ਕੋਰਟ ਦੇ ਇਸ ਫੈਸਲੇ ਦੇ ਖਿਲਾਫ ਪੰਜਾਬ ਸਰਕਾਰ ਸੁਪਰੀਮ ਕੋਰਟ ਚਲੀ ਗਈ। ਸੋ ਹੁਣ ਇਸ ਪਹਿਲੂ ਦੇ ਉੱਤੇ ਇਸ ਕੇਸ ਨੂੰ ਅੱਗੇ ਵਧਾਉਂਦਿਆਂ ਦੋ ਹਜ਼ਾਰ ਛੇ ਵਾਲੇ ਮਾਮਲੇ ਤੇ ਹੀ ਸੁਪਰੀਮ ਕੋਰਟ ਦਾ ਹੁਣ ਫੈਸਲਾ ਆ ਗਿਆ ਕਿ ਹਾਂਜੀ, ਕੋਟੇ ਦੇ ਅੰਦਰ ਵੀ ਰਾਖਵਾਂ ਕੋਟਾ ਹੋਏਗਾ। ਹੁਣ ਇਸ ਪਹਿਲੂ ਨੂੰ ਜੇਕਰ ਦੂਸਰੀ ਤਰ੍ਹਾਂ ਸਮਝਣਾ ਹੋਵੇ ਤਾਂ ਕੁਝ ਪੁਆਇੰਟ ਨੇ। ਰਾਖਵਾਂਕਰਨ ਇੱਕ ਪੀੜ੍ਹੀ ਤੱਕ ਸੀਮਿਤ ਕਰਨਾ ਚਾਹੀਦਾ ਕਹਿੰਦੇ ਜੀ, ਦੂਜੀ ਨੂੰ ਹੱਕ ਨਾ ਹੋਵੇ। ਇਹ ਇਹ ਵੀ ਇਹਦੇ ਵਿੱਚ ਮੁੱਦਾ ਉੱਠਿਆ। ਉਹ ਕਹਿੰਦੇ ਜੀ ਐਸ ਸੀ ਐਸ ਟੀ ਦੀ ਪਹਿਲੀ ਪੀੜ੍ਹੀ ਨੂੰ ਜੇ ਰਾਖਵਾਂਕਰਨ ਦਾ ਲਾਭ ਲੈਣ ਤੋਂ ਬਾਅਦ ਉਹਨਾਂ ਦੀ ਸਥਿਤੀ ਇੱਕ ਪੈਮਾਨੇ ਤੇ ਪਹੁੰਚਦੀ ਹੈ ਆਰਥਿਕ ਤੌਰ ਤੇ, ਫਿਰ ਕਹਿੰਦੇ ਦੂਜੀ ਪੀੜ੍ਹੀ ਨੂੰ ਕੋਟਾ ਮਿਲਣਾ ਚਾਹੀਦਾ ਕਿ ਨਹੀਂ, ਇਹਦੇ ਪਰ ਵਿਚਾਰ ਹੋਣਾ ਚਾਹੀਦਾ ਕਹਿੰਦੇ। ਦੂਸਰੇ ਪਾਸੇ ਕਰੀਮ ਲੇਅਰ ਨੂੰ ਇਸ ਦਾਇਰੇ ਚੋਂ ਬਾਹਰ ਕਰਨ ਦੀ ਨੀਤੀ ਦੇ ਉੱਤੇ ਕੰਮ ਕਰਨ ਦੀ ਲੋੜ ਹੈ। ਉਹ ਕਹਿੰਦੇ ਪਿੰਡਾਂ ਦੇ ਵਿੱਚ, ਕਸਬਿਆਂ ਦੇ ਵਿੱਚ, ਹੈ ਨਾ, ਇੱਕ ਵਰਗ ਉਹ ਰਹਿ ਜਾਂਦਾ ਜਿਹੜਾ ਇਸ ਐਸ ਸੀ ਐਸ ਟੀ ਰਾਖਵਾਂਕਰਨ ਦਾ ਹੱਕ ਲੈ ਹੀ ਨਹੀਂ ਪਾਉਂਦਾ ਤੇ ਇੱਕ ਧਿਰ ਉਹ ਹੁੰਦੀ ਹੈ ਜਿਹੜੀ ਲਗਾਤਾਰ ਇੱਕੋ ਪਰਿਵਾਰ, ਇੱਕੋ ਭਾਈਚਾਰਾ ਗਿਣਤੀ ਤਹਿਤ ਲਈ ਜਾਂਦੇ ਨੇ ਤੇ ਉਹ ਉਸ ਲੇਅਰ ਚੋਂ ਬਾਹਰ ਵੀ ਆ ਜਾਂਦੇ ਨੇ, ਪਰ ਤਾਂ ਵੀ ਕਰੀਮ ਲੇਅਰ ਬਣ ਕੇ ਵੀ ਉਹ ਕਹਿੰਦੇ ਹੱਕ ਨਹੀਂ ਛੱਡਦੇ। ਇਸ ਲਈ ਕਹਿੰਦੇ ਇਹਦੇ ਪਰ ਵੀ ਸੁਪਰੀਮ ਕੋਰਟ ਕਹਿੰਦੀ ਸਰਕਾਰ ਨੂੰ ਐਸ ਸੀ ਐਸ ਟੀ ਸ਼੍ਰੇਣੀ ਦੇ ਵਿੱਚ ਕਰੀਮ ਲੇਅਰ ਦੀ ਪਹਿਚਾਣ ਕਰਨੀ ਚਾਹੀਦੀ ਹੈ, ਉਹਨਾਂ ਨੂੰ ਇਸ ਦਾਇਰੇ ਤੋਂ ਬਾਹਰ ਕਰਨ ਦੀ ਨੀਤੀ ਤੇ ਕੰਮ ਕਰਨਾ ਚਾਹੀਦਾ। ਫਿਰ ਸੂਬਾ ਸੂਬਾ ਸਰਕਾਰਾਂ ਨੂੰ ਹੋਏਗਾ ਕਿ ਉਹ ਗੌਰ ਰੱਖਣ ਕਿ ਇਹਦਾ ਰਾਜਨੀਤਿਕ ਲਾਭ ਨਾ ਲਿਆ ਜਾਵੇ। ਜਦੋਂ ਕਿ ਹੁਣ ਪੰਜਾਬ ਦੇ ਵਿੱਚ ਜੇ ਬੱਤੀ ਪਰਸੈਂਟ ਐਸ ਸੀ ਭਾਈਚਾਰਾ ਹੈ, ਤਾਂ ਹੁਣ ਜਦੋਂ ਉਹਦੇ ਵਿੱਚ ਵਰਗ ਵੰਡ ਹੋਣੀ ਹੈ ਤਾਂ ਉਹਦੇ ਵਿੱਚ ਸਾਰੇ ਫਿਰਕਿਆਂ ਦੀਆਂ ਅੰਦਰਲੀਆਂ ਜਾਤਾਂ, ਸਬ ਜਾਤਾਂ, ਉਹਦੇ ਹਿਸਾਬ ਨਾਲ ਇੱਕ ਨਵੇਂ ਗਰੁੱਪ ਖੜ੍ਹੇ ਹੋ ਜਾਣੇ। ਕਹਿੰਦੇ ਪਹਿਲਾਂ ਸਮੁੱਚੇ ਰੂਪ 'ਚ, ਸਮੂਹ ਰੂਪ 'ਚ ਉਹਨਾਂ ਨੂੰ ਦੇਖਿਆ ਜਾਂਦਾ ਸੀ, ਹੁਣ ਉਹਨਾਂ ਦੇ ਵੱਖਰੇ ਗਰੁੱਪ ਹੋਣਗੇ ਤੇ ਉਸ ਤਹਿਤ ਕਹਿੰਦੇ ਕਿ ਨਵੀਂ ਰਾਜਨੀਤਿਕ ਪਿਰਤ ਵੀ ਸ਼ੁਰੂ ਹੋ ਸਕਦੀ ਹੈ। ਜੇ ਆਪਾਂ ਇਸ ਹਵਾਲੇ ਸਮਝੀਏ, ਇਸ ਹਵਾਲੇ ਵੱਲ ਵੀ ਸੁਪਰੀਮ ਕੋਰਟ ਸੰਕੇਤ ਕਰਦੀ ਹੈ, ਜੇਕਰ ਸੂਬਾ ਸਰਕਾਰਾਂ ਇਸ ਦਾ ਫਾਇਦਾ ਰਾਜਨੀਤਿਕ ਤੌਰ ਤੇ ਲੈਣਾ ਚਾਹਣਗੀਆਂ, ਕਹਿੰਦੇ ਫਿਰ ਸਾਨੂੰ ਆਪਣੇ ਫੈਸਲੇ ਦੇ ਉੱਤੇ ਸਮੀਖਿਆ ਕਰਨੀ ਪਏਗੀ, ਹੈ ਨਾ। ਵਿਰੋਧ ਵੀ ਸ਼ੁਰੂ ਹੋ ਗਿਆ। ਕੁਝ ਧਿਰਾਂ ਨੇ ਕਿਹਾ ਕਿ ਇਹਦੇ ਨਾਲ ਵਰਗ ਵੰਡ ਹੋਰ ਵਧੂਗਾ ਜੀ ਥੱਲੇ। ਪਰ ਜੇਕਰ ਆਪਾਂ ਇਸ ਨੂੰ ਮਾਹਿਰਾਂ ਦੀ ਰਾਏ ਦੇ ਹਿਸਾਬ ਨਾਲ ਸਮਝਣਾ ਹੋਵੇ ਤਾਂ ਜਿਵੇਂ ਆਇਆ ਕੋਟੇ ਦੇ ਅੰਦਰ ਕੋਟਾ, ਤਾਂ ਕਹਿੰਦੇ ਇਹਦਾ ਮਤਲਬ ਕੀ ਹੈ ਜੀ? ਜੇ ਇਹ ਮਤਲਬ ਸਮਝਣਾ, ਜਿਵੇਂ ਆਪਾਂ ਗੱਲ ਕਰਦੇ ਹਾਂ ਕਿ ਐਸ ਸੀ ਭਾਈਚਾਰੇ ਦੇ ਲਈ ਪੰਦਰਾਂ ਪਰਸੈਂਟ, ਐਸ ਟੀ ਦੇ ਲਈ ਸਾਢੇ ਸੱਤ ਪਰਸੈਂਟ ਰਾਖਵਾਂ ਕੋਟਾ, ਤਾਂ ਹੁਣ ਇਹਦੇ ਵਿੱਚੋਂ ਹੀ ਗਿਣਤੀ ਦੇ ਹਿਸਾਬ ਨਾਲ, ਮਤਲਬ ਕੋਟਾ ਐਸ ਸੀ ਭਾਈਚਾਰੇ ਦਾ ਪੰਦਰਾਂ ਪਰਸੈਂਟ ਹੀ ਹੈ, ਪਰ ਹੁਣ ਉਸ ਦੇ ਅੰਦਰ ਜਿਹੜੀਆਂ ਸਬ ਜਾਤਾਂ ਹੋਣਗੀਆਂ ਉਹਨਾਂ ਦੀ ਗਿਣਤੀ ਕਿੰਨੀ ਹੈ, ਉਹਦੇ ਹਿਸਾਬ ਨਾਲ ਇਹ ਪੰਦਰਾਂ ਪਰਸੈਂਟ ਉਹਨਾਂ 'ਚ ਵੰਡ ਹੋਣਾ।
ਚਲੋ ਇਹ ਤੋਂ ਅੱਗੇ ਆ ਜੀ। ਕਹਿੰਦੇ ਜੀ ਕੋਟਾ ਫਿਕਸ ਹੋਊਗਾ ਫਿਰ, ਮਤਲਬ ਸਭ ਜਾਤਾਂ ਦਾ ਕੋਟਾ ਫਿਕਸ ਹੋਊਗਾ? ਕਹਿੰਦੇ ਨਹੀਂ, ਉਹਨਾਂ ਦੀ ਗਿਣਤੀ ਦੇ ਹਿਸਾਬ ਨਾਲ ਇਹ ਬਦਲਦਾ ਵੀ ਰਹਿ ਸਕਦਾ। ਤੇ ਜਦੋਂ ਗਿਣਤੀ ਹੋਈ ਕਿ ਹੁਣ ਵੀ ਇਹ ਭਾਈਚਾਰੇ ਦੀ ਗਿਣਤੀ ਵੱਧ ਗਈ, ਇਹਨਾਂ ਦੀ ਗਿਣਤੀ ਘਟ ਗਈ, ਤਾਂ ਉਸ ਹਿਸਾਬ ਨਾਲ ਉਹ ਕੋਟੇ ਦੇ ਵਿੱਚ ਤਬਦੀਲੀ ਵੀ ਹੋ ਸਕਦੀ ਹੈ। ਫਿਰ ਕਹਿੰਦੇ ਜੀ ਇਹ ਲਾਗੂ ਕਿਵੇਂ ਕੀਤਾ ਜਾਊਗਾ? ਕਹਿੰਦੇ ਜੀ ਸੂਬਾ ਸਰਕਾਰਾਂ ਤੇ ਨਿਰਭਰ ਹੈ ਕਿ ਇਹਨੂੰ ਕਦੋਂ ਤੇ ਕਿਵੇਂ ਲਾਗੂ ਕਰਦੀਆਂ ਨੇ। ਸੂਬਾ ਸਰਕਾਰਾਂ ਨੂੰ ਇਹ ਹੱਕ ਤਾਂ ਮਿਲਦਾ ਕਿ ਉਹ ਐਸਸੀ ਭਾਈਚਾਰੇ ਦੇ ਅੰਦਰ, ਐਸਟੀ ਭਾਈਚਾਰੇ ਦੇ ਹਵਾਲੇ ਨਾਲ ਅੰਦਰ ਜਿਹੜਾ ਵਰਗ ਵੰਡ ਹੈ, ਜਿਹੜਾ ਜਾਤਾਂ ਨੇ ਵੱਖੋ ਵੱਖ ਹੈ ਨਾ, ਉਹਨਾਂ ਦੇ ਵਿੱਚ ਇਹ ਉਹਨਾਂ ਦੀ ਗਿਣਤੀ ਦੇ ਹਿਸਾਬ ਨਾਲ ਇਹਦਾ ਕੋਟਾ ਤੈਅ ਕਰਨ। ਪਰ ਕਹਿੰਦੇ ਕਿ ਕੋਟਾ ਤੈਅ ਕਰਨ ਤੋਂ ਪਹਿਲਾਂ ਸੂਬਿਆਂ ਕੋਲੋਂ ਡਾਟਾ ਹੋਣਾ ਜ਼ਰੂਰੀ ਹੈ, ਉਹਨਾਂ ਦੀ ਗਿਣਤੀ ਦੀ ਪ੍ਰਮੁੱਖਤਾ ਦੇ ਨਾਲ ਜਾਣਕਾਰੀ ਹੋਣਾ ਜ਼ਰੂਰੀ ਹੈ। ਸੋ ਇਸ ਫੈਸਲੇ ਨੂੰ ਜੋਖਮ ਵਜੋਂ ਕੀ ਦੇਖਿਆ ਜਾ ਸਕਦਾ, ਕੀ ਖਤਰੇ ਵਜੋਂ ਵੀ ਦੇਖਿਆ ਜਾ ਸਕਦਾ? ਕਹਿੰਦੇ ਬਿਲਕੁਲ ਜੀ, ਪੂਰੀ ਸੰਭਾਵਨਾ। ਐਸ ਸੀ ਐਸ ਟੀ ਹੁਣ ਤੱਕ ਇੱਕ, ਜਿਵੇਂ ਆਪਾਂ ਗੱਲ ਕਰਕੇ ਹਟੇ ਹਾਂ, ਸਮੂਹ ਦੇ ਰੂਪ 'ਚ ਦੇਖਿਆ ਜਾਂਦਾ, ਪਰ ਕਹਿੰਦੇ ਕਿ ਹੁਣ ਇਹਦੇ ਅੰਦਰ ਜਦੋਂ ਵੱਖੋ-ਵੱਖ ਗਰੁੱਪ ਖੜੇ ਹੋਣਗੇ ਤਾਂ ਉਹਦੇ ਵਿੱਚੋਂ ਵੱਖੋ-ਵੱਖ ਰਾਜਨੀਤੀ ਵੀ ਉੱਭਰੂਗੀ ਤੇ ਇਹਦੇ ਨਾਲ ਕਹਿੰਦੇ ਕਿ ਸਮਾਜਿਕ ਤਾਣੀ ਉਲਝ ਵੀ ਸਕਦੀ ਹੈ। ਇਹ ਵੀ ਸਵਾਲ ਖੜਾ ਹੋ ਗਿਆ। ਕਹਿੰਦੇ ਜੀ ਹੁਣ ਕੀ ਇਹਦਾ ਅਸਰ ਜਨਰਲ ਕੈਟਾਗਰੀ ਤੇ? ਉਹ ਕਹਿੰਦੇ ਨਹੀਂ, ਇਹਦਾ ਜਨਰਲ ਕੈਟਾਗਰੀ ਨਾਲ ਕੋਈ ਸੰਬੰਧ ਨਹੀਂ। ਜਿਹੜਾ ਕੋਟਾ ਪਹਿਲਾਂ ਤੋਂ ਹੀ ਮਿਲ ਰਿਹਾ, ਉਹਦੇ ਵਿੱਚੋਂ ਹੀ ਅੱਗੇ ਵੰਡ ਹੋਣੀ ਹੈ ਆਪਸ 'ਚ। ਉਹ ਉਸੇ ਭਾਈਚਾਰੇ ਨੂੰ ਮਿਲਦਾ ਸੀ ਪਹਿਲਾਂ, ਸਮੂਹ ਦੇ ਰੂਪ 'ਚ ਮਿਲਦਾ ਸੀ, ਹੁਣ ਵੱਖ-ਵੱਖ ਜਾਤਾਂ ਦੇ ਹਵਾਲੇ ਨਾਲ ਮਿਲਣਾ। ਸੋ ਇਹ ਸਾਰੇ ਪ੍ਰਕਿਰਿਆ ਦੇ ਵਿੱਚ ਸਮਝਣ ਵਾਲੀ ਗੱਲ ਇੰਨੀ ਹੈ ਕਿ ਦੋ ਸ਼ਰਤਾਂ ਨੇ ਇਹਨੂੰ ਲਾਗੂ ਕਰਨ ਦੀਆਂ। ਕੋਟੇ ਦੇ ਅੰਦਰ ਜਿਹੜਾ ਕੋਟਾ ਤੈਅ ਕੀਤਾ ਗਿਆ, ਉਹਦੇ ਵਿੱਚ ਪਹਿਲੀ ਸ਼ਰਤ ਹੈ ਕਿ ਸੂਬਾ ਸਰਕਾਰ ਐਸਸੀ ਕੈਟਾਗਰੀ ਦੇ ਵਿੱਚ ਕਿਸੇ ਇੱਕ ਜਾਤ ਨੂੰ ਸੌ ਫੀਸਦੀ ਰਾਖਵਾਂਕਰਨ ਨਹੀਂ ਦੇ ਸਕਦੀ। ਮਤਲਬ ਜੇ ਪੰਦਰਾਂ ਪਰਸੈਂਟ ਮਿਲਦਾ ਤਾਂ ਪੰਦਰਾਂ ਪਰਸੈਂਟ ਕਿਸੇ ਇੱਕ ਨੂੰ ਨਹੀਂ ਮਿਲ ਜਾਣਾ, ਇੱਕ ਜਾਤ ਨੂੰ ਨਹੀਂ ਦੇ ਸਕਦੇ, ਤੁਹਾਨੂੰ ਵੰਡਣਾ ਪੈਣਾ ਉਹਦੇ ਹਵਾਲੇ ਨਾਲ। ਦੂਸਰਾ, ਅਨੁਸੂਚਿਤ ਜਾਤੀ ਮਤਲਬ ਸ਼ਾਮਲ ਜਿਹੜੀਆਂ ਜਾਤਾਂ ਉਹਦੇ ਵਿੱਚ ਹੋਣਗੀਆਂ, ਅਨੁਸੂਚਿਤ ਜਾਤੀ ਭਾਈਚਾਰੇ ਦੇ ਅੰਦਰ ਜਿਹੜੀਆਂ ਸਭ ਜਾਤਾਂ ਦੀ ਆਪਾਂ ਗੱਲ ਕਰਦੇ ਹਾਂ, ਹੈ ਨਾ, ਉਹਦੇ ਤੱਕ ਇਹ ਪਹੁੰਚਾਉਣ ਦੇ ਲਈ, ਉਹਨਾਂ ਦੀ ਹਿੱਸੇਦਾਰੀ ਤੱਕ ਉਹਨਾਂ ਦੇ ਪਹੁੰਚਾਉਣ ਦੇ ਲਈ ਉਹਦੀ ਗਿਣਤੀ ਹੋਣਾ ਤੁਹਾਡੇ ਕੋਲ ਜ਼ਰੂਰੀ ਹੈ ਸੂਬਾ ਸਰਕਾਰਾਂ ਕੋਲ। ਸੋ ਇੱਥੋਂ ਹੀ ਸੰਕੇਤ ਮਿਲਦਾ ਕਿ ਫਿਰ ਜਾਤੀ ਜਨਗਣਨਾ ਤੱਕ ਗੱਲ ਜਾ ਸਕਦੀ ਹੈ। ਸੋ ਇਹ ਇਸ਼ਾਰਾ ਤਾਂ ਹੋ ਗਿਆ। ਇਹਦਾ ਅਸਰ ਯੂਪੀ ਤੇ ਬਹੁਤ ਵੱਡੀ ਗਿਣਤੀ ਤੇ ਹੋਣਾ, ਇਸ ਫੈਸਲੇ ਦਾ ਅਸਰ ਮਹਾਰਾਸ਼ਟਰ 'ਚ ਵੱਡੀ ਗਿਣਤੀ ਤੇ ਹੋਣਾ, ਇਸ ਫੈਸਲੇ ਦਾ ਅਸਰ ਮੱਧ ਪ੍ਰਦੇਸ਼ 'ਚ ਹੋਣਾ ਤੇ ਇਸ ਫੈਸਲੇ ਦਾ ਅਸਰ ਪੰਜਾਬ 'ਚ ਵੀ ਕਾਫੀ, ਬੱਤੀ ਪਰਸੈਂਟ ਐਸਸੀ ਭਾਈਚਾਰਾ ਪੰਜਾਬ ਦੇ ਵਿੱਚ। ਸੋ ਇਸ ਲਈ ਹੁਣ ਉਸ ਹਵਾਲੇ ਨਾਲ ਇੱਥੇ ਇਸ ਦੀ ਜਦੋਂ ਵਰਗ ਵੰਡ ਹੋਣੀ ਆ ਤੇ ਇਹਦੇ ਉੱਤੇ ਚਰਚਾ ਵੀ ਹੋਣੀ ਆ, ਰਾਜਨੀਤਿਕ ਪਹਿਲੂ ਤੋਂ ਵੀ ਤੇ ਜਾਤ ਦੇ ਹਵਾਲੇ ਨਾਲ ਵੀ। ਸੋ ਇਹ ਕਾਫੀ ਗੰਭੀਰ ਪਹਿਲੂ ਹੈ। ਸੋ ਦੇਖਦੇ ਹਾਂ ਆਉਣ ਵਾਲੇ ਪਾਸੇ ਸਮੇਂ ਇਸ ਦੇ ਉੱਤੇ ਕਿਹੋ ਜਿਹੀ ਰਾਜਨੀਤੀ ਹੁੰਦੀ ਹੈ ਤੇ ਕਿਹੋ ਜਿਹੀ ਸਮਾਜਿਕ ਚਰਚਾ ਛਿੜਦੀ ਹੈ। ਚਰਚਾ ਤਾਂ।